ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣਾ ਤੋਂ ਆਏ ਹਾਂ।
ਜੀ, ਕਿਸ ਤਰੀਕੇ ਦਾ ਲੱਗ ਰਿਹਾ ਵੀਜ਼ਾ ਮਿਲਿਆ ਪਾਕਿਸਤਾਨ ਦੇ?
ਆਰਾਮ ਨਾਲ ਹੀ ਮਿਲ ਰਿਹਾ ਜੀ। ਅਸੀਂ ਆਲਮਗੀਰ ਕਰਿਆ ਸੀ ਲੁਧਿਆਣਾ।
ਜੀ।
ਤੇ ਮੈਸੇਜ ਆ ਗਿਆ ਵੀ
ਪਹਿਲਾਂ ਵੀ ਗਏ ਤੁਸੀਂ ਪਾਕਿਸਤਾਨ?
ਨਹੀਂ, ਪਹਿਲੀ ਵਾਰ ਚੱਲੇ ਹਾਂ।
ਕਿਸ ਤਰੀਕੇ ਦਾ ਚਾਅ ਮਨ?
ਬਹੁਤ ਜ਼ਿਆਦਾ ਖੁਸ਼ੀ ਹੋਈ ਰਹੀ।
ਜੀ।
ਹਾਂ, ਚਾਅ ਵੀ ਆਪਣੇ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ।
ਅਹ ਕਿਹੜੀ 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 ਜਗ੍ਹਾ ਤੇ ਜਾਓਗੇ?
ਜਿਹੜੇ ਵੀ ਉਹ ਮਨਜ਼ੂਰ ਕੀਤੇ ਉਹਨਾਂ ਨੇ, ਉਹ ਉਹ ਜਗ੍ਹਾ ਸਾਰੇ ਘੁੰਮਾਂਗੇ।
ਜੀ, ਤੇ ਕਿੰਨੀ ਤਰੀਕ ਨੂੰ ਜਾ ਰਿਹਾ ਜੀ?
ਚਾਰ ਤਰੀਕ ਨੂੰ ਜਾ ਰਿਹਾ ਜੀ, ਤੇਰਾਂ ਨੂੰ ਵਾਪਸੀ ਹੈ ਜੀ।
ਤੇ ਪਾਕਿਸਤਾਨ ਤੇ ਜਿਹੜੇ ਭਾਰਤ ਦੇ ਸੰਬੰਧ ਆ, ਉਹ ਪਿਛਲੇ ਕਈ ਮਹੀਨਿਆਂ ਤੋਂ ਠੀਕ ਨਹੀਂ ਆ, ਲੇਕਿਨ ਫਿਰ ਵੀ ਧਾਰਮਿਕ ਜੱਥੇ ਨੂੰ ਮਨਜ਼ੂਰੀ ਮਿਲਣੀ ਕਿਸ ਤਰ੍ਹਾਂ ਦੀ?
ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅਸੀਂ ਤਾਂ ਕਹਿੰਦੇ ਹਾਂ ਮੁਲਕਾਂ ਦੇ ਜਿਹੜੇ ਸੰਬੰਧ ਆ ਉਹ ਵੀ ਨਾਰਮਲ ਹੋਣ ਤੇ ਆਉਣ ਜਾਣ ਸੌਖਾ ਹੋ ਜਾਵੇ।
ਜੀ। ਜੀ।
ਕੁਲਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਪੱਟੀ ਲਾਗੋਂ ਆਏ ਆ।
ਜੀ, ਕੀ ਕਹਿਣਾ ਚਾਹੋਗੇ, ਪਾਕਿਸਤਾਨ ਦਰਸ਼ਨਾਂ ਲਈ ਜਾ ਰਹੇ ਜੀ?
ਹਾਂ, ਮਹਾਰਾਜ ਦੇ ਘਰ ਦਰਸ਼ਨਾਂ ਨੂੰ ਜਾ ਰਹੇ ਆ।
ਜੀ।
ਤੇ ਸ਼ੁਕਰ ਹੈ ਕਿ ਮਹਾਰਾਜ ਨੇ ਸਾਡਾ ਵੀ ਲਗਨ ਖੋਲਿਆ ਆਪਦੇ ਦਰਸ਼ਨਾਂ ਲਈ।
ਜੀ।
ਜੋ ਬੜੇ ਚਿਰ ਦੇ ਚਾਹੁੰਦੇ ਸਾਂ ਮਹਾਰਾਜ ਦੇ ਘਰ ਦਰਸ਼ਨਾਂ ਨੂੰ, ਤੇ ਦਰਸ਼ਨ ਕਰਨ ਲਈ ਚੱਲੇ ਆ।
ਪਹਿਲੀ ਵਾਰੀ ਜਾਂਦੇ?
ਹਾਂ, ਪਹਿਲੀ ਵਾਰ ਚੱਲੇ।
ਕਿਹੜੀ ਕਿਹੜੀ ਦਰ- ਅਹ ਜਗ੍ਹਾ ਤੇ ਜਾ ਰਹੇ?
ਹਾਂ, ਜਿੱਥੇ ਜਿੱਥੇ ਉਹ ਦਰਸ਼ਨ ਕਰਾ ਦੇਣਗੇ, ਉੱਥੋਂ ਉੱਥੋਂ ਦਰਸ਼ਨ ਕਰਕੇ ਆਵਾਂਗੇ।
ਜੀ। ਪਰਿਵਾਰ ਚੋਂ ਇਕੱਲੇ ਜਾ ਰਹੇ ਜਾਂ ਹੋਰ ਵੀ?
ਨਹੀਂ, ਪਰਿਵਾਰ ਚ ਮੇਰਾ ਨਾਲ ਲੜਕਾ ਜਾ ਰਿਹਾ, ਇੱਕ ਮੇਰੀ ਭੈਣ ਜਾ ਰਹੀ ਹੈ, ਤਿੰਨ ਤਿੰਨ ਮੈਂਬਰ ਜਾ ਰਹੇ ਆ।
ਕਿੰਨੀ ਤਰੀਕ ਨੂੰ ਜਾ ਰਹੇ?
ਚਾਰ ਤਰੀਕ ਨੂੰ।
ਜੀ, ਅੱਜ ਪਾਸਪੋਰਟ ਮਿਲਿਆ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਖੁਸ਼ੀ ਹੋਈ ਆ, ਇੰਨੀ ਖੁਸ਼ੀ ਹੋਈ ਆ ਦੋ ਬਹੁਤ ਹੀ। ਹਾਂ, ਮਹਾਰਾਜ ਦੇ ਘਰ ਦੀ ਬੜੀ ਤਾਂਘ ਸੀ ਵੀ ਮਿਲਾਂਗੇ ਮਹਾਰਾਜ ਦੇ ਘਰ।
ਠੀਕ ਹੈ।
ਸਰਦਾਰ ਨਿਰਮਲ ਸਿੰਘ ਮੁਕੇਰੀਆਂ ਤੋਂ, ਜ਼ਿਲ੍ਹਾ ਹੁਸ਼ਿਆਰਪੁਰ।
ਜੀ, ਅੱਜ ਤੁਸੀਂ ਇੱਥੇ ਪਾਸਪੋਰਟ ਲੈਣ ਆਏ ਜੇ, ਪਾਕਿਸਤਾਨ ਗੁਰਧਾਮਾਂ ਲਈ ਜਾ ਰਹੇ, ਕਿੰਨਾ ਕੁ ਮਨ ਚ ਖੁਸ਼ੀ ਹੈ ਕਿੰਨਾ?
ਬੜਾ ਚਾਅ ਚੜਿਆ ਜੀ, ਜਦੋਂ ਪਤਾ ਲੱਗਾ ਵੀ ਵੀਜ਼ਾ ਲੱਗ ਗਿਆ ਸਾਡਾ ਹਨਾ।
ਜੀ।
ਬਹੁਤ ਚਾਅ ਚੜਿਆ ਜੀ।
ਕੌਣ ਕੌਣ ਜਾ ਰਿਹਾ ਪਰਿਵਾਰ ਚ?
ਮੈਂ ਤੇ ਮੇਰਾ ਵਾਈਫ ਜਾ ਰਹੀ ਹੈ ਜੀ।
ਪਹਿਲੀ ਵਾਰੀ ਜਾ ਰਹੇ?
ਪਹਿਲੀ ਵਾਰੀ ਜਾ ਰਹੇ ਹਾਂ।
ਕਿਹੜੇ ਕਿਹੜੇ ਦਰਸ਼ਨ ਕੀਤੇ ਜਾਣਗੇ ਉੱਥੇ ਜਾ ਕੇ?
ਨਨਕਾਣਾ ਸਾਹਿਬ ਜੀ, ਪੰਜਾ ਸਾਹਿਬ ਤੇ ਚੂਨਾ ਮੰਡੀ ਲਾਹੌਰ, ਗੁਰੂ ਰਾਮਦਾਸ ਸਾਹਿਬ ਸਥਾਨ ਤੇ ਕਰਤਾਰਪੁਰ ਸਾਹਿਬ ਅਤੇ ਹੋਰ ਵੀ ਜੋ ਵੀ ਸਥਾਨ ਉੱਤੇ ਹਨਾ।
ਪਹਿਲਾਂ ਸੰਬੰਧ ਜਿਹੜੇ ਠੀਕ ਨਹੀਂ ਸੀ ਪਾਕਿਸਤਾਨ ਦੇ ਨਾਲ ਭਾਰਤ ਦੇ, ਪਾਕਿਸਤਾਨ ਕਈ ਕੋਝੀਆਂ ਹਰਕਤਾਂ ਪਹਿਲਾਂ ਪਰਮਿਸ਼ਨ ਵੀ ਨਹੀਂ ਸੀ ਮਿਲ ਰਹੀ, ਤਾਂ ਉਦੋਂ ਮਨ 'ਚ ਕੀ ਆਇਆ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਉਦੋਂ ਥੋੜਾ ਡਰ ਜਿਹਾ ਲੱਗਾ ਜੀ, ਥੋੜਾ ਜਿਹਾ। ਜਿੰਨਾ ਚਾਅ ਸੀ ਉਹਨਾਂ ਥੋੜਾ ਉਦਾਸੀ ਵੀ ਆਈ ਵੀ ਵੀ ਇਹ ਸਰਕਾਰਾਂ ਦੇ ਕਰਕੇ ਤੇ ਸਾਡੀਆਂ ਜਿਹੜੀਆਂ ਆਪਣੀਆਂ ਭਾਵਨਾਵਾਂ ਨੇ ਉਹ ਅੰਦਰ ਹੀ ਰਹਿ ਜਾਂਦੀਆਂ ਦਿਲ 'ਚ।
ਜੀ।
ਤੇ ਉਹ ਜਦੋਂ ਪਤਾ ਲੱਗਾ ਵੀ ਦੁਬਾਰਾ ਵੀ ਰਸਤਾ ਖੁੱਲ ਗਿਆ ਜੀ ਹਨਾ, ਤਾਂ ਬੜਾ ਚਾਅ ਚੜਿਆ ਵੀ ਸਾਡੀ ਪਰਮਾਤਮਾ ਨੇ ਸੁਣੀ ਹੈ, ਗੁਰੂ ਨਾਨਕ ਸਾਹਿਬ ਨੇ ਅਰਦਾਸਾਂ ਕੀਤੀਆਂ ਉਹਨਾਂ ਅੱਗੇ, ਉਹ ਸਾਡੀਆਂ ਪੂਰੀਆਂ ਹੋਈਆਂ ਨੇ। ਬੜਾ- ਇਹ ਚਾਰ ਤਰੀਕ ਨੂੰ ਜਾ ਰਹੇ ਜੀ।
ਕਿੰਨੀ ਤਰੀਕ ਨੂੰ ਜਾ ਰਹੇ? ਜੀ, ਕਦੋਂ ਵਾਪਸੀ ਹੈ?
ਵਾਪਸੀ ਚੌਦਾਂ ਤਰੀਕ ਨੂੰ ਵਾਪਸੀ ਹੈ ਜੀ।
ਠੀਕ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਵਿਸ਼ੇਸ਼ ਜਥਾ ਭੇਜਿਆ ਜਾਂਦਾ। ਇਸ ਵਾਰ ਵੀ ਇਹ ਜਥਾ ਜਿਹੜਾ ਉਹ ਭੇਜਿਆ ਜਾ ਰਿਹਾ ਹੈ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਤੇ। ਇਸ ਜਥੇ ਲਈ ਅਸੀਂ ਸੰਗਤਾਂ ਕੋਲੋਂ ਪਾਸਪੋਰਟ ਮੰਗੇ ਸਨ, ਜਿੱਥੇ ਸਾਡੇ ਕੋਲ ਲਗਭਗ ਦੋ ਹਜ਼ਾਰ ਦੇ ਲਗਭਗ ਪਾਸਪੋਰਟ ਸ਼੍ਰੋਮਣੀ ਕਮੇਟੀ ਜਮ੍ਹਾਂ ਹੋਏ ਸਨ। ਪਰ ਉਸ ਸਮੇਂ ਜਿਹੜੀ ਭਾਰਤ ਸਰਕਾਰ ਵੱਲੋਂ ਜਿਹੜਾ ਸੁਰੱਖਿਆ ਦੇ ਹਵਾਲਾ ਦੇ ਕੇ ਜਥੇ ਦੇ ਜਾਣ ਤੇ ਰੋਕ ਲਗਾ ਦਿੱਤੀ ਗਈ ਸੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਪੱਧਰ ਤੇ ਵਿਰੋਧ ਕੀਤਾ ਗਿਆ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਖਤ ਰੋਸ ਪ੍ਰਗਟ ਕੀਤਾ ਗਿਆ, ਸੰਗਤਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਤੇ ਜਿਹਦੇ ਫਲਸਰੂਪ ਭਾਰਤ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਤੇ ਸੰਗਤ ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ। ਹੁਣ ਜਥਾ ਜਿਹੜਾ ਇਹ ਚਾਰ ਅਪ੍ਰੈਲ ਨੂੰ, ਚਾਰ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾ ਰਿਹਾ। ਇਸ ਜਥੇ ਲਈ ਅਸੀਂ ਅਠਾਰਾਂ ਸੌ ਦੋ ਪਾਸਪੋਰਟ ਜਿਹੜੇ ਉਹ ਪਾਕਿਸਤਾਨ ਐਮਬੈਸੀ ਨੂੰ ਭੇਜੇ ਸਨ, ਜਿਨ੍ਹਾਂ ਵਿੱਚੋਂ ਸਤਾਰਾਂ ਸੌ ਚੁਰਾਨਵੇਂ ਵੀਜ਼ੇ ਲੱਗ ਕੇ ਆ ਚੁੱਕੇ ਆ। ਦੋ ਵੀਜ਼ੇ ਸ਼ਾਇਦ ਇੱਕ ਅੱਧੇ ਦਿਨ ਚ ਆ ਜਾਣਗੇ। ਜੇ ਕਹਿ ਲਈਏ ਤੇ ਛੇ ਵੀਜ਼ੇ ਕਿਸੇ ਕਾਰਨ ਕੱਟੇ ਗਏ ਨੇ। ਪਾਕਿਸਤਾਨ ਜਿਹੜੇ ਗੁਰਧਾਮ ਨੇ ਉਹ ਸਿੱਖਾਂ ਦੇ ਮਨਾਂ 'ਚ ਵਸਦੇ ਨੇ। ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਸਰਬੱਤ ਦਾ ਭਲਾ ਮੰਗਿਆ ਹੈ, ਨਾਮ ਜਪੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ ਆ। ਗੁਰੂ ਮਹਾਰਾਜ ਨੇ ਹੱਥੀਂ ਕਿਰਤ ਕੀਤੀ ਆ। ਉਹਨਾਂ ਗੁਰੂ ਸਾਹਿਬਾਂ ਦੇ ਦਰਸ਼ਨਾਂ ਲਈ ਹਰ ਸਿੱਖ ਲੋਚਦਾ ਆ। ਇੱਥੋਂ ਤੱਕ ਕਿ ਗੁਰੂ ਨਾਨਕ ਦੇਵ ਜੀ ਨੂੰ ਹਰ ਧਰਮ ਦਾ ਵਿਅਕਤੀ ਮੰਨਦਾ, ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਕਿਉਂਕਿ ਹਰ ਇੱਕ ਦੇ ਮਨ 'ਚ ਗੁਰੂ ਨਾਨਕ ਦੇਵ ਜੀ ਪ੍ਰਤੀ ਸ਼ਰਧਾ ਆ। ਗੁਰੂ ਨਾਨਕ ਦੇਵ ਜੀ ਨੇ ਹੀ ਔਰਤ ਜਾਤ ਨੂੰ ਉੱਚਾ ਦੱਸਿਆ ਹੈ। ਜਿਹੜੀ ਜਿਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਪ੍ਰਕਾਸ਼ ਹੋਇਆ ਗੁਰੂ ਨਾਨਕ ਦੇਵ ਜੀ ਦਾ, ਉਸ ਸਮੇਂ ਔਰਤ ਨੂੰ ਜਿਹੜਾ ਉਹ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਪਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਵਿਚਾਰਾਂ ਨਾਲ ਸੰਗਤਾਂ ਨੂੰ, ਜਿਹੜੇ ਵਿਰੋਧੀ ਸੀ ਗੁਰੂ ਮਹਾਰਾਜ ਦੇ, ਉਹਨਾਂ ਨੂੰ ਵੀ ਆਪਣੇ ਵਿਚਾਰਾਂ ਨਾਲ ਕਾਇਲ ਕਰਕੇ ਸਿੱਧੇ ਰਾਹ ਪਾਇਆ। ਚਾਹੇ ਉਹ ਸੱਜਣ ਠੱਗ ਸੀ, ਚਾਹੇ ਉਹ ਕੌਡਾ ਰਾਖਸ਼ ਸੀ, ਗੁਰੂ ਮਹਾਰਾਜ ਨੇ ਹਰ ਇੱਕ ਨੂੰ ਸੱਚ ਦਾ ਉਪਦੇਸ਼ ਦੇ ਕੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦੇ ਕੇ ਸਾਰਿਆਂ ਦਾ ਹੀ ਪਾਰ ਉਤਾਰਾ ਕੀਤਾ। ਉਸ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਹਰ ਇੱਕ ਸਿੱਖ ਲੋਚਦਾ ਆ। ਤੇ ਜਿਹੜਾ ਹੁਣ ਜਥਾ ਚਾਰ ਨਵੰਬਰ ਨੂੰ ਜਿਹੜਾ ਭੇਜਿਆ ਜਾ ਰਿਹਾ ਹੈ, ਜੋ ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰਦੁਆਰਾ ਸੱਚਾ ਸੌਦਾ ਸਾਹਿਬ ਦੇ ਦਰਸ਼ਨ ਕਰਕੇ।
ਤੇਰਾਂ ਨਵੰਬਰ ਨੂੰ ਭਾਰਤ ਵਾਪਸ ਆ ਰਿਹਾ। ਇਸ ਜਥੇ ਵਿੱਚ ਜਿਹੜੇ ਯਾਤਰੂ ਜਾ ਰਹੇ ਨੇ, ਉਹ ਬੜੇ ਖੁਸ਼ ਨੇ ਕਿ ਸਾਡੇ ਵਿਛੜੇ ਗੁਰਧਾਮ ਜਿਹੜੇ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ, ਕਿਉਂਕਿ ਸਿੱਖ ਰੋਜ਼ਾਨਾ ਹੀ ਅਰਦਾਸ ਕਰਦਾ ਹੈ, ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨਦਾਰ। ਮੈਂ ਸਮਝਦਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਉਹ ਵੱਧ ਤੋਂ ਵੱਧ ਵੀਜ਼ੇ ਦੇ ਕੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮ ਜਿਹੜੇ ਉਹਨਾਂ ਦੇ ਦਰਸ਼ਨ ਕਰਨ ਦੀ ਇਜਾਜ਼ਤ ਦੇਣ। ਇਸੇ ਤਰ੍ਹਾਂ ਮੈਂ ਇਹ ਵੀ ਬੇਨਤੀ ਕਰਦਾ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਨੂੰ, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਕੀਤਾ ਉਹ ਵੀ ਖੋਲ੍ਹਿਆ ਜਾਵੇ, ਤਾਂ ਜੋ ਸੰਗਤਾਂ ਜਿਹੜੀਆਂ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਵੀ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।